ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਵਿਰੋਧੀ ਧਿਰ ਦੇ ਨੇਤਾ ਸੰਸਦ ਭਵਨ ਦੇ ਵਿੱਚ, ਯਾਨੀ ਕਿ Rahul Gandhi, ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਲੋਕ ਸਭਾ ਦੇ ਸਪੀਕਰ ਓਮ ਬਿਰਲਾ ਉਸ ਦੀ ਅਗਵਾਈ ਕਰ ਰਹੇ ਨੇ। ਵਿਰੋਧੀ ਧਿਰ ਮਜ਼ਬੂਤ ਹੋਣ ਕਰਕੇ Rahul Gandhi ਵਾਰ-ਵਾਰ ਜਿਹੜਾ ਹੈ ਵਿਰੋਧੀ ਧਿਰ ਯਾਨੀ ਕਿ ਭਾਰਤੀ ਜਨਤਾ ਪਾਰਟੀ ਤੇ ਬੜੇ ਵੱਡੇ ਵੱਡੇ ਇਲਜ਼ਾਮ ਲਗਾ ਰਹੇ ਨੇ, ਜਾਂ ਕਹਿ ਦਈਏ ਜਿਹੜੀਆਂ ਉਹਨਾਂ ਨੇ ਸਕੀਮਾਂ ਚਲਾਈਆਂ ਸੀ ਦਸ ਸਾਲ ਦੇ ਵਿੱਚ, ਉਹਨਾਂ ਨੂੰ Rahul Gandhi ਨੇ ਖੁਲਾਸਾ ਕਰਦੇ ਹੋਏ ਖੋਖਲਾ ਦੱਸਿਆ ਹੈ। ਪਿਛਲੇ ਦਿਨਾਂ ਦੇ ਵਿੱਚ Rahul Gandhi ਨੇ ਸੰਸਦ ਭਵਨ ਦੇ ਵਿੱਚ ਭਗਵਾਨ ਸ਼ਿਵ ਦੀ ਫੋਟੋ ਜਿਹੜੀ ਦਿਖਾ ਕੇ ਭਾਰਤੀ ਜਨਤਾ ਪਾਰਟੀ ਤੇ ਟਿੱਪਣੀ ਕੀਤੀ ਸੀ, ਲੇਕਿਨ ਉਸ ਨੂੰ ਲੈ ਕੇ ਰਾਜਨਾਥ ਅਤੇ ਨਰਿੰਦਰ ਮੋਦੀ, ਅਮਿਤ ਸ਼ਾਹ ਸਾਰੇ ਇਸ ਨੂੰ ਨੈਗੇਟਿਵਿਟੀ ਵਾਲੀ ਪੋਲੀਟੀਸ਼ੀਅਨ ਦੱਸ ਰਹੇ ਨੇ। ਅੱਜ Rahul Gandhi ਨੇ ਫਿਰ ਇੱਕ ਬੜਾ ਵੱਡਾ ਖੁਲਾਸਾ ਕੀਤਾ ਅਗਨੀਵੀਰ ਸਕੀਮ ਨੂੰ ਲੈ ਕੇ। ਇਹ ਭਾਰਤ ਦੇ ਸਾਰੇ ਹੀ ਲੋਕਾਂ ਨੂੰ ਪਤਾ ਹੈ ਕਿ ਅਗਨੀਵੀਰ ਸਕੀਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਚਲਾਈ ਸੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ, ਯਾਨੀ ਕਿ ਪਿਛਲੇ ਦਸ ਸਾਲਾਂ ਦੇ ਵਿੱਚ, ਵਿਰੋਧੀ ਧਿਰ ਦਾ ਨੇਤਾ ਹੈ ਹੀ ਨਹੀਂ ਸੀ ਕੋਈ ਕੈਂਡੀਡੇਟ, ਆਪਣੀ ਆਵਾਜ਼ ਖੜੀ ਕਰ ਨਹੀਂ ਕਰ ਹੀ ਨਹੀਂ ਸਕਦਾ ਸੀ ਲੋਕ ਸਭਾ ਦੇ ਵਿੱਚ, ਅਤੇ ਭਾਰਤੀ ਜਨਤਾ ਪਾਰਟੀ ਨੇ ਆਪਣੀ ਮਨਮਰਜ਼ੀ ਕਰਕੇ ਅਗਨੀਵੀਰ ਨਾਮ ਦੀ ਸਕੀਮ ਚਲਾਈ ਸੀ ਭਾਰਤ ਦੇ ਸੈਨਿਕਾਂ ਲਈ। ਜੇ ਕੋਈ ਅਗਨੀਵੀਰ ਸਕੀਮ ਦੇ ਤਹਿਤ ਕੋਈ ਨੌਜਵਾਨ ਸ਼ਹੀਦ ਹੋ ਜਾਂਦਾ ਹੈ ਬਾਰਡਰ ਤੇ ਜਾਂ ਮੁੱਠਭੇੜ ਕਰਦੇ ਸਮੇਂ ਜਾਂ ਜੰਮੂ ਕਸ਼ਮੀਰ ਦੇ ਵਿੱਚ, ਉਸ ਨੂੰ ਸਰਕਾਰ ਲਗਭਗ ਇੱਕ ਕਰੋੜ ਰੁਪਈਆ ਜਿਹੜਾ ਹੈ ਉਸ ਦੇ ਪਰਿਵਾਰ ਨੂੰ ਫੰਡ ਰਾਸ਼ੀ ਜਿਹੜੀ ਪ੍ਰੋਵਾਈਡ ਕਰਵਾਉਂਦੀ ਸੀ। ਲੇਕਿਨ ਪਿਛਲੇ ਦਸਾਂ ਸਾਲਾਂ ਦੇ ਵਿੱਚ ਅਜਿਹਾ ਬਿਲਕੁਲ ਨਹੀਂ ਹੋਇਆ। ਹਜ਼ਾਰਾਂ ਨੌਜਵਾਨ ਜਿਹੜੇ ਨੇ ਸ਼ਹੀਦ ਹੋਏ ਨੇ ਫੌਜ ਦੇ ਵਿੱਚ ਜਾਂ ਕਹਿ ਲਈਏ ਇੰਡੀਅਨ ਆਰਮੀ ਦੇ ਵਿੱਚ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਵਾਅਦਾ ਕੀਤਾ ਸੀ ਅਗਨੀਵੀਰ ਸਕੀਮ ਨੂੰ ਲੈ ਕੇ, ਉਹ ਬਿਲਕੁਲ ਖੋਖਲਾ ਸਾਬਤ ਹੋਇਆ। ਅੱਜ ਇਸ ਨੂੰ ਜਗ ਜ਼ਾਹਿਰ ਕਰ ਦਿੱਤਾ Rahul Gandhi, ਜੋ ਕਾਂਗਰਸ ਦੇ ਸਾਬਕਾ ਪ੍ਰਧਾਨ ਅਤੇ ਹੁਣ ਮਜ਼ਬੂਤ ਵਿਰੋਧੀ ਧਿਰ ਦੇ ਨੇਤਾ ਨੇ ਲੋਕ ਸਭਾ ਦੇ ਵਿੱਚ। ਉਹਨਾਂ ਨੇ ਉਸ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਉਸ ਦੇ ਪਰਿਵਾਰ ਕੋਲ ਗਏ ਸੀ, ਸਪੈਸ਼ਲ ਉਹਦੀ ਵੀਡੀਓ ਕਲਿੱਪ ਬਣੀ ਹੋਈ ਹੈ। ਅਜੇ ਸਿੰਘ ਨਾਮ ਦਾ ਨੌਜਵਾਨ ਇੱਕ ਜੰਮੂ ਕਸ਼ਮੀਰ ਦੇ ਵਿੱਚ ਸ਼ਹੀਦ ਹੋਇਆ ਸੀ। ਲਗਭਗ ਉਸ ਨੂੰ ਛੇ ਤੋਂ ਵੀ ਜ਼ਿਆਦਾ ਮਹੀਨੇ ਹੋ ਗਏ ਨੇ, ਲੇਕਿਨ ਭਾਰਤੀ ਜਨਤਾ ਪਾਰਟੀ ਅਤੇ ਰਾਜਨਾਥ ਜਿਹੜੇ ਮੰਤਰੀ ਨੇ, ਉਹਨਾਂ ਨੇ ਬਿਲਕੁਲ ਸੁੱਧ ਬੁੱਧ ਨਹੀਂ ਲਈ ਅਜੇ ਸਿੰਘ ਦੇ ਪਰਿਵਾਰ ਦੀ। ਉਸ ਤੋਂ ਬਾਅਦ Rahul Gandhi ਜਾਂਦੇ ਨੇ। Rahul Gandhi ਜਦੋਂ ਮਾਤਾ ਪਿਤਾ ਅਜੇ ਸਿੰਘ ਦੇ ਨਾਲ ਗੱਲ ਕਰ ਰਹੇ ਹੁੰਦੇ ਨੇ, ਉਸ ਦੀ ਸਪੈਸ਼ਲ ਵੀਡੀਓ ਵੀ ਬਣਦੀ ਹੈ ਅਤੇ ਉਸ ਦੇ ਮਾਤਾ ਪਿਤਾ ਰੋ ਰੋ ਕੇ ਗੁਹਾਰ ਲਗਾਉਂਦੇ ਨੇ ਕਿ ਸਾਡੇ ਪੁੱਤਰ ਯਾਨੀ ਕਿ ਅਜੇ ਸਿੰਘ ਨੂੰ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਜਾ ਰਿਹਾ। ਤੇ ਉਧਰ ਰਾਜਨਾਥ ਲੋਕ ਸਭਾ ਦੇ ਵਿੱਚ, ਸੰਸਦ ਭਵਨ ਦੇ ਵਿੱਚ ਇੱਕ ਠੋਕ ਕੇ ਕਹਿੰਦੇ ਨੇ ਕਿ ਅਸੀਂ ਇੱਕ ਕਰੋੜ ਰੁਪਈਆ ਜਿਹੜਾ ਹੈ ਮੁਹੱਈਆ ਕਰਾਉਂਦੇ ਹਾਂ ਜਿਹੜੇ ਸ਼ਹੀਦ ਹੋ ਜਾਂਦੇ ਨੇ ਨੌਜਵਾਨ ਮੁੱਠਭੇੜ ਦੇ ਵਿੱਚ, ਭਾਵੇਂ ਅੱਤਵਾਦੀਆਂ ਦੇ ਦੁਆਰਾ, ਭਾਵੇਂ ਬਾਰਡਰ ਪੱਟੀ ਤੇ। ਲੇਕਿਨ ਅਜਿਹਾ ਨਹੀਂ ਹੋਇਆ। ਅੱਜ Rahul Gandhi ਨੇ ਉਸ ਵੀਡੀਓ ਨੂੰ ਭਾਰਤ ਦੇ ਲੋਕਾਂ ਸਾਹਮਣੇ ਜਨਤਕ ਕਰਕੇ ਅਗਨੀਵੀਰ ਸਕੀਮ ਵਾਲਾ ਜਿਹੜਾ ਵਾਅਦਾ ਉਹ ਖੋਖਲਾ ਹੈ, ਇਹ ਸਾਬਤ ਕਰ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਦੇ ਖਿਲਾਫ। ਇਸ ਲਈ ਰਾਜਨਾਥ ਨੂੰ ਜਿਹੜਾ ਹੈ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਹਜ਼ਾਰਾਂ ਨੌਜਵਾਨ ਜਿਹੜੇ ਨੇ ਭਾਰਤ ਦੇਸ਼ ਲਈ, ਹਿੰਦੁਸਤਾਨ ਲਈ, ਭਾਰਤ ਮਾਤਾ ਲਈ ਸ਼ਹੀਦ ਹੋ ਜਾਂਦੇ ਨੇ, ਲੇਕਿਨ ਉਹਨਾਂ ਦੇ ਪਰਿਵਾਰ ਦੀ ਜਾਨੀ ਮਾਲੀ ਕੋਈ ਵੀ ਸਹਾਇਤਾ ਨਹੀਂ ਕਰ ਰਹੀ ਭਾਰਤੀ ਜਨਤਾ ਪਾਰਟੀ ਪਿਛਲੇ ਦਸ ਸਾਲਾਂ ਤੋਂ। ਇਹ ਇੱਕ ਬੜਾ ਵੱਡਾ ਇਲਜ਼ਾਮ ਕਹਿ ਦਈਏ ਜਾਂ ਕਹਿ ਦਈਏ ਬੜਾ ਵੱਡਾ ਖੁਲਾਸਾ ਕੀਤਾ ਹੈ Rahul Gandhi ਨੇ। ਅਤੇ Rahul Gandhi ਦੇ ਕੋਲ ਵੀਡੀਓ ਵੀ ਹੈ ਜਿਸ ਦੇ ਵਿੱਚ ਉਹ ਅਜੇ ਸਿੰਘ ਦੇ ਪਰਿਵਾਰ ਦੇ ਨਾਲ ਗੱਲਬਾਤ ਕਰ ਰਿਹਾ ਹੈ। ਗੱਲਬਾਤ ਕਰਦਿਆਂ ਸਮੇਂ ਅਜੇ ਸਿੰਘ ਦੇ ਮਾਤਾ ਪਿਤਾ ਨੇ ਇਹ ਕਿਹਾ ਕਿ ਸਾਨੂੰ ਨਾ ਤੇ ਕੋਈ ਚਿੱਠੀ ਮਿਲੀ ਹੈ ਅਤੇ ਨਾ ਹੀ ਵਿੱਤੀ ਮਾਲੀ ਸਹਾਇਤਾ ਮਿਲੀ ਹੈ ਭਾਰਤੀ ਜਨਤਾ ਪਾਰਟੀ ਅਤੇ ਰਾਜਨਾਥ ਦੇ ਕੋਲੋਂ। ਬੜਾ ਵੱਡਾ ਅੱਜ ਖੁਲਾਸਾ ਕੀਤਾ ਹੈ ਵਿਰੋਧੀ ਧਿਰ ਦੇ ਨੇਤਾ Rahul Gandhi ਨੇ। Rahul Gandhi ਨੇ ਕਿਹਾ ਕਿ ਇਹ ਲੋਕ ਦੇਸ਼, ਇਹ ਪਾਰਟੀ ਦੇਸ਼ ਦੇ ਵਿੱਚੋਂ ਲੋਕਤੰਤਰ ਅਤੇ ਸੰਵਿਧਾਨ ਖਤਮ ਕਰਨਾ ਚਾਹੁੰਦੀ ਹੈ, ਲੇਕਿਨ ਅਸੀਂ ਅਜਿਹਾ ਬਿਲਕੁਲ ਨਹੀਂ ਹੋਣ ਦਿਆਂਗੇ, ਅਜਿਹਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਾਂਗਰਸ ਪਾਰਟੀ ਵੱਲੋਂ। ਧੰਨਵਾਦ।